ਖਬਰਾਂ ਦੀ ਵੱਲ ਆਈਏ ਤੇ ਸ਼ੁਰੂਆਤ ਕਰੀਏ ਆਪਾਂ ਅਕਾਲੀ ਦਲ ਤੋਂ। ਆਪਾਂ ਜਦੋਂ ਵੀ ਸ਼ਰਮਾ ਜੀ ਅਕਾਲੀ ਦਲ ਦੀ ਖਬਰ ਕਰੀਦੀ ਹੈ ਤੇ ਅਕਾਲੀ ਦਲ ਦੇ ਇਤਿਹਾਸ ਦਾ ਮੱਲੋ ਮੱਲੀ ਚਰਚਾ ਹੋ ਜਾਂਦਾ ਤੇ ਮੌਜੂਦਾ ਦੌਰ ਦੇ ਤਾਂ ਆਪਾਂ ਹਮੇਸ਼ਾ ਕਈ ਪਹਿਲੂਆਂ ਤੋਂ ਬਰੀਕੀਆਂ ਦੇ ਨਾਲ ਚਰਚਾ ਕਰੀਦੀ ਹੋਈ ਹੈ। ਮੁੜ ਰਲੇਵੇਂ ਹੋਣ ਦੇ ਅਸਾਰ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਤੇ ਕੀ ਮੁੜ ਜੇਕਰ ਰਲੇਵਾਂ ਹੋ ਰਿਹਾ ਤੇ ਮੁੜ ਸਿਧਾਂਤ ਵੱਲ, ਪੰਥ ਵੱਲ, ਪੰਜਾਬ ਵੱਲ ਵੀ ਕਦੇ ਵਾਪਸੀ ਦੀ ਉਮੀਦ ਲਾਈ ਜਾ ਸਕਦੀ ਹੈ ਜਾਂ ਫਿਰ ਨਹੀਂ?
ਬਿਲਕੁਲ ਪ੍ਰਵੀਨ ਜੀ, ਇਹ ਰਲੇਵੇਂ ਨਾਲੋਂ ਵੱਡਾ ਸਵਾਲ ਤਾਂ ਇਹ ਹੈ ਕਿ ਕੀ ਆਪਣੀਆਂ ਲੀਹਾਂ ਤੇ ਅਕਾਲੀ ਦਲ ਪਰਤਣਾ ਚਾਹੁੰਦਾ ਵੀ ਹੈ ਕਿ ਨਹੀਂ, ਉਹਦੀ ਮੌਜੂਦਾ ਲੀਡਰਸ਼ਿਪ ਆਪਣੇ ਸਿਧਾਂਤਾਂ ਤੇ ਖਲੋਣਾ ਚਾਹੁੰਦੀ ਵੀ ਹੈ ਕਿ ਨਹੀਂ, ਵੱਡਾ ਸਵਾਲ ਤਾਂ ਇਹ।
ਜੀ ਜੀ ਨਹੀਂ ਆਉਂਦਾ, ਹੂੰ ਹੂੰ ਕੋਈ ਇੱਛਾ ਸ਼ਕਤੀ ਹੈ ਵੀ ਜਾਂ ਨਹੀਂ ਫਿਰ? ਜੀ
ਇਸ ਪਹਿਲੂ ਨੂੰ ਵੀ ਸਮਝਣਾ ਹੋਵੇ ਪ੍ਰਵੀਨ ਜੀ,
ਜੀ
ਜਿਹੜਾ ਜਿਹੜੀ ਨਵੀਂ ਟੀਮ ਚੁਣ ਹੋਈ ਹੈ, ਮਤਲਬ ਸ਼੍ਰੋਮਣੀ ਕਮੇਟੀ ਦੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ, ਉਹਨਾਂ ਦੀ ਪਲੇਠੀ ਬੈਠਕ ਸੀ।
ਹੂੰ ਹੂੰ ਹੂੰ
ਉਸ ਬੈਠਕ ਤੋਂ ਬਾਅਦ ਮੀਡੀਆ ਦੇ ਰੂਬਰੂ ਹੋਏ ਐਡਵੋਕੇਟ ਹਰਜਿੰਦਰ ਸਿੰਘ ਧਾਮੀ।
ਠੀਕ ਹੈ ਜੀ।
ਉਹਨਾਂ ਨੇ ਮੌਜੂਦਾ ਸਥਿਤੀ ਦੇ ਹਵਾਲੇ ਨਾਲ ਵੀ ਕਾਫੀ ਸਵਾਲ ਰੱਖੇ, ਜਦੋਂ ਕਿ ਇਸ ਕਮੇਟੀ ਦੀ ਬੈਠਕ ਦੇ ਉੱਤੇ, ਪਲੇਠੀ ਬੈਠਕ ਦੇ ਉੱਤੇ ਸਭ ਦੀਆਂ ਨਜ਼ਰਾਂ ਇਸ ਪੱਖ ਤੋਂ ਵੀ ਸੀਗੀਆਂ ਕਿ ਕਿਤੇ ਇਹ ਤਾਂ ਨਹੀਂ ਕਿਸੇ ਜਥੇਦਾਰ ਦੀ ਛੁੱਟੀ ਕਰ ਦੇਣਗੇ, ਕਿਤੇ ਇਹ ਤਾਂ ਨਹੀਂ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਜਿਵੇਂ ਚੱਲ ਰਿਹਾ ਪਿਛਲੇ ਦਿਨੋਂ ਰੇੜਕਾ ਮਨਾਉਣ ਨੂੰ, ਮਿਲਣ ਨੂੰ, ਉਹਨਾਂ ਉੱਪਰ ਸਵਾਲ ਖੜੇ ਕਰਨ ਨੂੰ, ਇਹ ਸਾਰੀ ਪ੍ਰਕਿਰਿਆ 'ਚ ਕਿਤੇ ਇਹ ਤਾਂ ਨਹੀਂ ਕਿ ਹੁਣ ਬਦਲਣ ਦੀ ਪ੍ਰਕਿਰਿਆ ਹੋ ਜਾਵੇ ਪਹਿਲੀ ਉਹ ਮੀਟਿੰਗ 'ਚ।
ਹੂੰ ਹੂੰ
ਪਰ ਇਹ ਵੀ ਸੀਗਾ ਕਿ ਇਸ ਸਥਿਤੀ ਦੇ ਵਿੱਚ ਹੈ ਨਹੀਂ ਅਜੇ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਬਾਦਲ ਧੜਾ ਕਿ ਹੁਣ ਇਸ ਮੌਕੇ ਮਤਲਬ ਅਜਿਹਾ ਕੋਈ ਫੈਸਲਾ ਲੈ ਲਵੇ, ਉਲਟਾ ਹੋਰ ਪੈ ਜਾਣਾ ਉਹਨਾਂ ਨੂੰ।
ਹੂੰ
ਸੋ ਅਜਿਹਾ ਕੁਝ ਤਾਂ ਨਹੀਂ ਹੋਇਆ।
ਹੂੰ ਹੂੰ ਹੂੰ
ਪਰ ਧਾਮੀ ਉਹਨਾਂ ਨੇ ਜਿਹੜੀਆਂ ਗੱਲਾਂ ਤੇ ਉਂਗਲ ਧਰੀ, ਉਹਨਾਂ ਦੇ ਵਿੱਚ ਮੁੱਖ ਮੁੱਦਾ ਸੀਗਾ ਕਿ ਜਿਹੜਾ ਪੰਜਾਬ ਭਾਰਤ ਦੇ ਏਅਰਪੋਰਟਾਂ ਦੇ ਉੱਤੇ ਅੰਮ੍ਰਿਤਧਾਰੀ ਮੁਲਾਜ਼ਮਾਂ ਨੂੰ ਗਾਤਰਾ ਪਾਉਣ ਤੋਂ, ਸ਼੍ਰੀ ਸਾਹਿਬ ਪਾਉਣ ਤੋਂ ਰੋਕਿਆ ਗਿਆ, ਉਹਦੇ ਹਵਾਲੇ ਨਾਲ ਕਿ ਅਸੀਂ ਹਵਾਬਾਜ਼ੀ ਮੰਤਰਾਲੇ ਤੱਕ ਜਾਵਾਂਗੇ, ਦਿੱਲੀ ਤੱਕ ਮਿਲਣ ਜਾਵਾਂਗੇ।
ਹੂੰ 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 ਹੂੰ
ਫਿਰ ਇਹਦੇ ਵਿੱਚ ਮਸਲਾ ਸੀਗਾ ਜਿਹੜਾ ਮਤਲਬ ਕਿ ਕੈਨੇਡਾ ਦੇ ਵਿੱਚ ਜੋ ਘਟਨਾਕ੍ਰਮ ਵਾਪਰੇ ਨੇ ਉਹਦੇ ਹਵਾਲੇ ਨਾਲ ਕਿ ਕੇਂਦਰ ਕੀ ਰੋਲ ਨਿਭਾਉਣਾ ਚਾਹੀਦਾ ਕੇਂਦਰ ਨੂੰ।
ਜੀ ਜੀ ਹੂੰ ਹੂੰ
ਫਿਰ ਇਹਦੇ ਵਿੱਚ ਇਹ ਸੀਗਾ ਕਿ ਜਿਹੜਾ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ, ਉਹਦੇ ਸੰਬੰਧ ਚ ਪਾਕਿਸਤਾਨ ਨੂੰ ਜਾਣ ਦੇ ਲਈ ਜਿਹੜੇ ਸ਼ਰਧਾਲੂਆਂ ਨੇ ਅਪਲਾਈ ਕੀਤਾ ਸੀ ਉਹਨਾਂ ਦੇ ਵੀਜ਼ਿਆਂ 'ਚ ਵੱਡੀ ਕਟੌਤੀ ਦਾ ਕਿ ਅਠਾਰਾਂ ਸੌ ਤੋਂ ਵੱਧ ਪਾਸਪੋਰਟ ਭੇਜੇ ਸੀ, ਸਿਰਫ ਸੱਤ ਸੌ ਤਰੇਹਠ ਵੀਜ਼ੇ ਹੀ ਮਿਲੇ ਆ।
ਹੂੰ ਹੂੰ ਹੂੰ
ਤੇ ਇਸ ਪਹਿਲੂਆਂ ਤੇ, ਇਹ ਸਾਰੇ ਪਹਿਲੂਆਂ ਤੇ ਗੱਲ ਕਰਦਿਆਂ ਕਰਦਿਆਂ ਉੱਥੇ ਸਵਾਲ ਆ ਗਏ ਕਿ ਜੀ ਤੁਸੀਂ ਜਥੇਦਾਰ ਸਾਹਿਬਾਨਾਂ ਨਾਲ ਗੁਪਤ ਬੈਠਕ ਕਰਦੇ ਹੋ,
ਅੱਛਾ।
ਹੈਂ ਤੁਸੀਂ ਜੀ ਜਿਹੜੀ ਬੁੱਧੀਜੀਵੀਆਂ ਦੀ ਬੈਠਕ ਸੀ ਉਹ 'ਚ ਵੀ ਬੈਠ ਗਏ ਸੀ।
ਹੂੰ
ਜਦੋਂ ਇਹ ਸਵਾਲ ਆਏ ਤਾਂ ਧਾਮੀ ਹੋਰੀ ਕਹਿੰਦੇ ਕਿ ਪਹਿਲੀ ਗੱਲ ਤਾਂ ਇਹ ਆ ਕਿ ਬੁੱਧੀਜੀਵੀਆਂ ਦੀ ਬੈਠਕ ਦੇ ਵਿੱਚ ਸਿਰਫ ਉਹ ਬੈਠਿਆ ਜਿਹਨੂੰ ਸੱਦਾ ਸੀ,
ਠੀਕ ਹੈ।
ਤੇ ਜਿਵੇਂ ਪੰਜਾਬ ਦੇ ਸਿੱਖ ਪੰਥ ਦੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਵੱਖ-ਵੱਖ ਵਰਗਾਂ ਦੇ ਨੁਮਾਇੰਦਿਆਂ ਨੂੰ ਸੱਦਾ ਸੀ, ਉਵੇਂ ਮੈਨੂੰ ਸੱਦਾ ਸੀ, ਤੇ ਮੈਂ ਤਾਂ ਉਸ ਸੱਦੇ ਤੇ ਗਿਆ।
ਹੂੰ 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 ਹੂੰ
ਦੂਜੀ ਗੱਲ ਉਹ ਕਹਿੰਦੇ ਜਥੇਦਾਰ ਸਾਹਿਬਾਂ ਨਾਲ ਗੁਪਤ ਬੈਠਕ ਵਾਲਾ ਸਵਾਲ ਕਿੱਥੋਂ ਆ ਗਿਆ?
ਹੂੰ
ਅਸੀਂ ਉਹਨਾਂ ਲਈ ਕਾਰਜ ਕਰਦੇ ਹਾਂ, ਸ਼੍ਰੋਮਣੀ ਕਮੇਟੀ ਸਾਰਾ ਰੋਲ ਨਿਭਾਉਂਦੀ ਹੈ, ਅਸੀਂ ਦਿਨ 'ਚ ਕਈ ਵਾਰ ਮਿਲਦੇ ਹਾਂ।
ਹੂੰ।
ਇਹ ਬੈਠਕ ਦਾ ਸਵਾਲ ਕਿੱਥੋਂ? ਕਿਉਂਕਿ ਜਥੇਦਾਰ ਸਾਹਿਬਾਨ ਕੋਲ ਕੋਈ ਆਪਣਾ ਅਮਲਾ ਫਾਲਾ, ਕੋਈ ਆਪਣਾ ਸਟਾਫ, ਕੋਈ ਆਪਣਾ ਸਕੱਤਰੇਤ ਕੁਝ ਵੱਖਰਾ ਤਾਂ ਹੈ ਨਹੀਂ।
ਹੂੰ ਹੂੰ ਹੂੰ
ਉਹ ਸਾਰਾ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਉਹਨਾਂ ਲਈ ਸਾਰੀਆਂ ਇਹ ਚੀਜ਼ਾਂ ਉਪਲਬਧ ਕਰਾਉਣਾ।
ਹੂੰ
ਉਹ ਕਹਿੰਦੇ ਇਸ ਸੰਬੰਧ ਚ ਅਸੀਂ ਤਾਂ ਕਈ ਵਾਰ ਮਿਲਦੇ ਹਾਂ ਦਿਨ ਚ, ਇਹਨੂੰ ਗੁਪਤ ਬੈਠਕ। ਇਹ ਸਵਾਲ ਉੱਥੋਂ ਆਇਆ ਜਦੋਂ ਆਪਾਂ ਫਤਿਹਗੜ੍ਹ ਸਾਹਿਬ ਮਿਲਣ ਦੇ ਹਵਾਲੇ ਨਾਲ, ਕਾਲਜ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ ਕਿ ਭੁੰਦੜ ਹੋਰੀ ਤੇ ਇਹ ਸਾਰੇ ਮਿਲੇ। ਹੁਣ ਧਾਮੀ ਹੋਰਾਂ ਨੇ ਇਸ ਸਵਾਲ ਦੇ ਜਵਾਬ 'ਚ ਖੰਡਨ ਨਹੀਂ ਕੀਤਾ ਕਿ ਮੈਂ ਨਹੀਂ ਮਿਲਿਆ,
ਹੂੰ
ਤੇ ਉਹਨਾਂ ਨੇ ਹਾਮੀ ਵੀ ਨਹੀਂ ਭਰੀ ਕਿ ਹਾਂ ਮਤਲਬ ਕਿ ਅਸੀਂ ਮਿਲੇ ਹਾਂ, ਪਰ ਉਹਨਾਂ ਨੇ ਇਹ ਕਹਿਤਾ ਕਿ ਫਿਰ ਕੀ ਹੋ ਗਿਆ ਜੇ ਮਿਲਦੇ ਆ ਤਾਂ ਇਹ 'ਚ ਕੀ ਹਰਜ ਹੈ, ਮਤਲਬ ਇਹਨਾਂ ਇਹਦਾ ਮਤਲਬ ਕੁਛ ਤਾਂ ਹੈ।
ਹੂੰ
ਉਹਨਾਂ ਨੇ ਇਸ ਮੁਲਾਕਾਤ ਦੇ ਉੱਤੇ ਇੱਕ ਹੋਰ ਉਂਗਲ ਧਰਦਿਆਂ ਕਿਹਾ ਕਿ ਸਾਡੀ ਮੁਲਾਕਾਤ ਦੇ ਹਵਾਲੇ ਨਾਲ ਤੁਸੀਂ ਬਹੁਤ ਸਵਾਲ ਪੁੱਛਦੇ ਹੋ।
ਹੂੰ
ਢਾਈ ਘੰਟੇ ਸੁਧਾਰ ਕਮੇਟੀ ਵਾਲੇ ਮਿਲ ਕੇ ਆਏ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ, ਹੈਂ ਉਹਦੇ ਕੀ ਮਾਇਨੇ ਨੇ, ਉਹ ਕੀ ਕਰਨ ਗਏ ਨੇ?
ਹੂੰ
ਉਹ ਵੀ ਤਾਂ ਫਿਰ ਦਬਾਅ ਦੀ ਰਾਜਨੀਤੀ ਉਹ ਕਰ ਰਹੇ ਹੋਣੇ ਕਹਿੰਦੇ, ਹੈਨਾ।
ਹੂੰ ਹੂੰ ਹੂੰ
ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇੱਕ ਗੱਲ ਕਹੀ, ਧਾਮੀ ਹੋਰੀ ਕਹਿੰਦੇ ਕਿ ਮੈਂ ਸੁਧਾਰ ਲਹਿਰ ਵਾਲੇ ਲੀਡਰਾਂ ਨੂੰ ਜਾਂ ਖਿਲਰੇ ਹੋਏ ਅਕਾਲੀ ਆਗੂਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭਰਾਵੋ ਆਪਣੀ ਸ਼ਬਦਾਂ ਦੀ, ਆਪਣੇ ਤੰਜ ਦੀ, ਆਪਣੇ ਬੋਲਾਂ ਦੀ ਮਰਿਆਦਾ ਰੱਖਿਓ, ਕੱਲ ਨੂੰ ਬਹਿਣਾ ਇਕੱਠੇ ਹੀ ਹੈ, ਆਪਾਂ ਇੱਕੋ ਝੰਡੇ ਥੱਲੇ ਆਉਣਾ ਹੈ।
ਠੀਕ ਹੈ ਜੀ।
ਆਹ ਜਿਹੜਾ ਕਹਿਣਾ ਸੀ ਇੱਕੋ ਝੰਡੇ ਥੱਲੇ ਆਉਣਾ ਹੈ,
ਹੂੰ ਹੂੰ
ਕੀ ਜਥੇਦਾਰ ਸਾਹਿਬਾਨ ਮੂਹਰੇ ਇੱਕ ਇਹ ਵੀ ਟਾਸਕ ਹੈ ਕਿ ਉਹ ਕੱਲੀ ਸਜ਼ਾਵਾਂ ਹੀ ਜਾਂ ਤਨਖਾਹਾਂ ਹੀ ਜਾਂ ਇਹ ਇਸ ਪਹਿਲੂਆਂ ਦੇ ਉੱਤੇ ਹੈ ਨਾ ਜੋ ਫੈਸਲਾ ਕੁੱਲ ਉਹਨਾਂ ਦਾ ਆਉਣਾ ਉਹੀ ਨਾ ਸੁਣਾਉਣ, ਉਹ ਅਕਾਲੀ ਦਲ ਨੂੰ ਮੁੜ ਇਕੱਠਿਆਂ ਕਰਨ ਦੀ ਪਹਿਲ ਕਦਮੀ ਵੀ ਉਹ ਕਰਨ। ਤੇ ਪਹਿਲਾਂ ਵੀ ਅਕਾਲ ਤਖਤ ਸਾਹਿਬ ਤੋਂ ਹੁੰਦਾ ਆਇਆ, ਜਥੇਦਾਰ ਸਾਹਿਬਾਨ ਦੇ ਫਰਮਾਨਾਂ ਦੇ ਰੂਪ ਚ ਪਹਿਲਾਂ ਹੁੰਦਾ ਆਇਆ। ਸੋ ਕੀ ਉਸੇ ਕੜੀ ਚੋਂ ਦੇਖਣ ਦੀ ਲੋੜ ਹੈ ਕਿ ਸਜ਼ਾ ਤਾਂ ਮਿਲੂਗੀ, ਰਾਜਨੀਤਿਕ ਸਜ਼ਾ ਨਹੀਂ ਹੋਊਗੀ, ਪਰ ਦੇਖਣ ਨੂੰ ਉਹ ਮਿਸਾਲੀ ਔਰ ਸਖਤ ਸਜ਼ਾ ਹੋਊਗੀ, ਪਰ ਉਹਦੇ ਵਿੱਚੋਂ ਹੀ ਅਕਾਲੀ ਦਲ ਨੂੰ ਸਿਰ ਜੋੜ ਕੇ ਇਕੱਠੇ ਬੈਠ ਕੇ ਗੁਰਮਤੇ ਕਰਨ ਦੀ ਹਦਾਇਤ ਹੋਊਗੀ ਕਿ ਭਾਈ ਮਿਲ ਬੈਠੋ।
ਠੀਕ ਹੈ ਜੀ।
ਤੇ ਵੈਸੇ ਪਿਛਲੇ ਦਿਨਾਂ ਦੇ ਵਿੱਚ ਮਲੂਕਾ ਹੋਰਾਂ ਦਾ ਇੱਧਰ ਉੱਧਰ ਦੀਆਂ ਚਰਚਾਵਾਂ ਦਾ ਆਉਣਾ ਹੈ ਨਾ, ਤੇ ਇਹ ਸਾਰੀਆਂ ਪ੍ਰਕਿਰਿਆਵਾਂ ਔਰ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਸਾਰੇ ਭਾਜਪਾਈ ਉਮੀਦਵਾਰਾਂ ਦਾ, ਖਾਸ ਕਰ ਤਿੰਨ ਜਿਹੜੇ ਅਕਾਲੀ ਪਿਛੋਕੜ ਵਾਲੇ ਨੇ ਉਹਨਾਂ ਦਾ ਆਪਣੇ ਹੋ ਹੀ ਜਾਣਾ, ਅੱਜ ਨਹੀਂ ਤਾਂ ਕੱਲ ਅਸੀਂ ਸਾਡਾ ਗੱਠਜੋੜ ਹੋ ਹੀ ਜਾਣਾ।
ਹੂੰ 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 ਹੂੰ
ਜਥੇਦਾਰ ਸਾਹਿਬਾਨ ਦੇ ਫੈਸਲੇ ਤੋਂ ਬਾਅਦ ਕੀ ਅਕਾਲੀ ਦਲ ਮੁੜ ਕੇ ਇਕਜੁੱਟ ਹੋ ਜਾਊਗਾ?
ਹੂੰ ਜੀ ਬਿਲਕੁਲ, ਵੱਡਾ ਸਵਾਲ ਹੈ ਇਹ।